ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪਿਕਅਪ ਗੱਡੀ ਜਿਹੜੀ ਹੈ ਉਸਨੇ Brezza ਦੇ ਖਿਲਾਰੇ ਪਾ ਦਿੱਤੇ ਨੇ। ਜੀ ਹਾਂ, ਨਸ਼ੇ ਦੇ ਵਿੱਚ ਧੁੱਤ ਸੀ ਅ, ਉਹ ਵਿਅਕਤੀ ਜਿਹੜਾ ਪਿਕਅਪ ਨੂੰ ਚਲਾ ਰਹੇ ਸੀ ਔਰ ਜਦੋਂ ਇੱਕ ਸਟੂਡੈਂਟ ਗੜਵਾਸੂ ਯੂਨੀਵਰਸਿਟੀ ਤੋਂ ਨਿਕਲਦਾ ਹੈ ਤਾਂ ਨਿਕਲਦਿਆਂ ਸਾਰ ਹੀ ਉਸ ਦੇ ਵਿੱਚ ਲਿਆਣ ਕੇ ਪਿਕਅਪ ਮਾਰ ਦਿੱਤੀ ਜਾਂਦੀ ਹੈ ਔਰ ਇੰਨੀ ਕੁ ਜ਼ਿਆਦਾ ਰਫ਼ਤਾਰ ਤੇਜ਼ ਸੀ ਕਿ ਕੋਈ ਹੱਦ ਹੀ ਨਹੀਂ ਹੈ। ਦਰਅਸਲ ਜਿਹੜੇ ਚਸ਼ਮਦੀਦ ਸੀ ਜਾਂ ਜਿਸ ਸਟੂਡੈਂਟ ਦੇ ਨਾਲ ਇਹ ਹਾਦਸਾ ਵਾਪਰਿਆ ਹੈ, ਅ, ਦੇਖੋ ਤੁਸੀਂ ਕਿ Brezza ਕਾਰ ਦਾ ਕੀ ਬਣਾ ਕੇ ਰੱਖ ਦਿੱਤਾ ਹੈ। ਫਰੰਟ ਸਾਈਡ ਤੋਂ ਉਹ ਪੂਰੀ ਡੈਮੇਜ ਹੋ ਚੁੱਕੀ ਹੈ। ਤਾਂ ਰਾਤ ਦਾ ਸਮਾਂ ਸੀ। ਅ, ਦਰਅਸਲ ਇਹ ਸਟੂਡੈਂਟ ਜਿਹੜਾ ਆਪਣੀ ਯੂਨੀਵਰਸਿਟੀ ਦੇ ਵਿੱਚੋਂ ਅਜੇ ਬਾਹਰ ਹੀ ਨਿਕਲਿਆ ਸੀ ਕਿ ਇੰਨੀ ਦੇਰ ਨੂੰ ਜਿਹੜੀ ਪਿਕਅਪ ਕਾਰ ਹੈ ਅ, ਉਹ ਅ, ਤੇਜ਼ ਰਫ਼ਤਾਰ ਸੀ ਔਰ ਉਸਨੇ ਸਿੱਧੀ ਆਣ ਕੇ ਇਸ ਕਾਰ ਦੇ ਵਿੱਚ ਟੱਕਰ ਮਾਰ ਦਿੱਤੀ। ਕੰਟਰੋਲ ਜਿਹੜੀ ਹੈ ਉਹ ਨਹੀਂ ਹੋ ਪਾਈ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਉਹ ਨਸ਼ੇ ਦੇ ਵਿੱਚ ਧੁੱਤ ਸੀ, ਉਹਨਾਂ ਨੂੰ ਕੁਝ ਵੀ ਪਤਾ ਜਿਹੜਾ ਆ ਉਹ ਨਹੀਂ ਲੱਗਾ ਔਰ ਸਿੱਧਾ ਆਣ ਕੇ ਗੱਡੀ ਜਦੋਂ ਵਿੱਚ ਮਾਰਦੇ ਹੈ ਤੇ ਗੱਡੀ ਦੇ ਪਰਖੱਚੇ ਤੱਕ ਉਡਾ ਦਿੱਤੇ ਜਾਂਦੇ ਨੇ। ਔਰ ਡਰਾਈਵਰ ਨੇ ਭੱਜਣ ਦੀ ਕੋਸ਼ਿਸ਼ ਜ਼ਰੂਰ ਕੀਤੀ, ਪਰ ਉਸ ਨਸ਼ੇ ਦੇ ਵਿੱਚ ਧੁੱਤ ਸੀਗਾ, ਜਿਸ ਕਾਰਨ ਆ ਜਿਹੜੇ ਸਟੂਡੈਂਟ ਦੀ ਗੱਡੀ ਦੇ ਵਿੱਚ ਇਹ ਕਾਰ ਜਿਹੜੀ ਮਾਰੀ ਗਈ ਹੈ ਪਿਕਅਪ, ਉਹਨੇ ਅ, ਭੱਜ ਕੇ ਜਿਹੜਾ ਉਹਨਾਂ ਦਾ ਪਿੱਛਾ ਕੀਤਾ ਤੇ ਉਹਨੂੰ ਫੜਿਆ ਗਿਆ ਹੈ। ਉਸ ਤੋਂ ਬਾਅਦ ਪੁਲਿਸ ਜਿਹੜੀ ਪਹੁੰਚਦੀ ਹੈ, ਫਿਰ ਕਾਰਵਾਈ ਜਿਹੜੀ ਸ਼ੁਰੂ ਕੀਤੀ ਜਾਂਦੀ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਅੱਜ ਕੱਲ ਆਪ ਹੀ ਦੇਖਣਾ ਪੈਂਦਾ ਹੈ, ਦੂਸਰਾ ਕੋਈ ਵੀ ਨਹੀਂ ਦੇਖਦਾ, ਅ, ਕਿਉਂਕਿ ਸਾਰਿਆਂ ਨੂੰ ਕਾਹਲੀ ਹੁੰਦੀ ਹੈ ਆਪੋ ਆਪਣੇ ਥਾਂ ਪਹੁੰਚਣ ਦੇ ਵਾਸਤੇ। ਤਾਂ ਕਈਆਂ ਨੇ ਅ, ਨਸ਼ਾ ਕੀਤਾ ਹੁੰਦਾ ਹੈ, ਅਲਕੋਹਲ ਦਾ ਸੇਵਨ ਕੀਤਾ ਹੁੰਦਾ ਹੈ, ਤਾਂ ਨਸ਼ੇ ਦੇ ਵਿੱਚ ਧੁੱਤ ਅ, ਜਿਹੜੇ ਡਰਾਈਵਿੰਗ ਕਰਦੇ ਨੇ ਉਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਕਿ ਕਿੱਧਰੋਂ ਕਿਹੜੀ ਗੱਡੀ ਆ ਰਹੀ ਹੈ, ਸਿੱਧਾ ਲਿਆਣ ਕੇ ਵਿੱਚ ਅ, ਤੁਹਾਡੀ ਗੱਡੀ ਦੇ ਵਿੱਚ ਮਾਰਦੇ ਨੇ। ਤਾਂ ਇਹ ਨੁਕਸਾਨ ਤਾਂ ਕਾਫੀ ਹੋਇਆ। ਫਰੰਟ ਸਾਈਡ ਤੋਂ ਗੱਡੀ ਜਿਹੜੀ ਹੈ ਉਹ ਪੂਰੀ ਡੈਮੇਜ ਹੋ ਚੁੱਕੀ ਹੈ ਔਰ ਬਾਲ-ਬਾਲ ਜਿਹੜੀ ਜਾਨ ਹੈ ਉਹ ਇਸ ਸਟੂਡੈਂਟ ਦੀ ਬਚੀ ਹੈ ਜਿਹੜਾ ਡਰਾਈਵ ਕਰ ਰਿਹਾ ਸੀ। ਅਜੇ ਆਪਣੀ ਯੂਨੀਵਰਸਿਟੀ ਤੋਂ ਬਾਹਰ ਨਿਕਲਿਆ ਹੀ ਕਿ ਪਿਕਅਪ ਜਿਹੜੀ ਹੈ ਬੇਕਾਬੂ ਹੋ ਕੇ ਆਉਂਦੀ ਹੈ, ਓਵਰ ਸਪੀਡ ਸੀ ਔਰ ਜਿਹੜਾ ਉਹਦਾ ਚਾਲਕ ਸੀਗਾ ਉਹ ਨਸ਼ੇ ਦੇ ਵਿੱਚ ਧੁੱਤ ਦੱਸਿਆ ਜਾ ਰਿਹਾ, ਜਿਸ ਨੇ ਸਿੱਧੀ ਲਿਆਣ ਕੇ ਗੱਡੀ ਜਿਹੜੀ ਹੈ ਇਸ ਕਾਰ ਦੇ ਵਿੱਚ ਮਾਰੀ ਔਰ ਫਰੰਟ ਸਾਈਡ ਤੋਂ ਟੋਟਲੀ ਗੱਡੀ ਜਿਹੜੀ ਹੈ ਉਹ ਡੈਮੇਜ ਹੋ ਚੁੱਕੀ ਹੈ। ਹਾਲਾਂਕਿ ਹੁਣ ਪੁਲਿਸ ਪਹੁੰਚੀ ਹੈ, ਪੁਲਿਸ ਨੇ ਅ, ਮੌਕੇ ਤੇ ਇਸ ਚੀਜ਼ ਦਾ ਜਾਇਜ਼ਾ ਲਿਆ ਹੈ, ਸਾਰੀ ਚੀਜ਼ ਚੈੱਕ ਕੀਤੀ ਹੈ ਤੇ ਉਸ ਤੋਂ ਬਾਅਦ ਅ, ਜਿਹੜੀ ਬਣਦੀ ਕਾਰਵਾਈ ਉਹ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਫਿਲਹਾਲ ਗੱਲਬਾਤ ਵੀ ਕੀਤੀ ਗਈ ਹੈ ਉਸ ਨੌਜਵਾਨ ਦੇ ਨਾਲ ਅ, ਜਿਸ ਦੀ ਗੱਡੀ ਦੇ ਵਿੱਚ ਆਣ ਕੇ ਇਹ ਗੱਡੀ ਜਿਹੜੀ ਉਹ ਮਾਰੀ ਗਈ ਔਰ ਟੋਟਲੀ ਡੈਮੇਜ ਕਰ ਦਿੱਤੀ ਗਈ ਹੈ ਕਿ ਕਿਵੇਂ ਇਹ ਪੂਰਾ ਹਾਦਸਾ ਵਾਪਰਿਆ, ਆਖਿਰਕਾਰ ਗਲਤੀ ਕਿਸ ਦੀ ਸੀ, ਤਾਂ ਉਹ ਵੀ ਤੁਹਾਨੂੰ ਸੁਣਾਉਣੇ।
ਇਹ ਜਿਹੜੀ Brezza ਐਕਸੀਡੈਂਟ ਹੋਈ ਹੈ?
ਹਾਂਜੀ ਸਰ, ਮੈਂ ਇੱਧਰੋਂ ਗੜਵਾਸੂ ਤੋਂ ਆ ਰਿਹਾ।
ਕੀ ਨਾਮ ਸੀ, ਸ਼ੁਭ ਨਾਮ ਸੀ ਤੁਹਾਡਾ ਭਾਜੀ?
ਹਰਦੀਪ ਸਿੰਘ ਹੈ ਮੇਰਾ ਨਾਮ।
ਕਿਹੜੀ ਸਾਈਡ ਔਰ ਕਿਹੜੇ ਰੋਡ ਤੋਂ ਆ ਰਹੇ ਸੀ ਤੁਸੀਂ?
ਮੈਂ ਗੜਵਾਸੂ ਤੋਂ ਆ ਰਿਹਾ ਸੀਗਾ ਇੱਧਰੋਂ ਦੀ ਆਪਣੀ ਸਾਈਡ ਤੋਂ, ਤੀਹ ਚਾਲੀ ਦੀ ਮੇਰੀ ਸਪੀਡ ਹੋਣੀ ਹੈ, ਜਸਟ ਨਾਓ ਚੱਲਿਆ ਹੀ ਸੀਗਾ ਮੈਂ, ਤਾਂ ਇੱਧਰੋਂ ਦੀ ਇੱਕ ਬੰਦਾ ਆਇਆ, ਬਲੈਰੋ ਕੈਂਪਰ ਸੀਗੀ ਉਹਦੇ ਕੋਲ, ਉਹਨੇ ਆ ਕੇ ਇੰਜ ਵਿੱਚ ਮਾਰੀ, ਮਤਲਬ ਦੇਖਣ ਦਾ ਟਾਈਮ ਦਿੱਤੇ ਨਹੀਂ, ਸਪੀਡ ਸੀਗਾ ਉਹ ਬੰਦਾ।
ਹਾਂਜੀ। ਜੀ। ਹੂੰ। ਨਹੀਂ, ਕਾਰਨ ਕੀ ਐਕਸੀਡੈਂਟ ਦਾ, ਕੀ ਸਮਝਦੇ ਹੋ ਕਾਰਨ? ਕੋਈ ਓਵਰ ਸਪੀਡ ਸੀ ਜਾਂ ਤੁਹਾਨੂੰ ਪਾਸ ਕਰ ਰਹੇ ਸੀ?
ਸਰ ਉਹਦੀ ਓਵਰ ਸਪੀਡ ਸਰ, ਮੈਂ ਲਾਈਕ ਸਿੱਧੀ ਆਪਣੀ ਲੇਨ 'ਚ ਸਿੱਧਾ ਜਾ ਰਿਹਾ ਸੀਗਾ, ਉਹ ਇੱਕੋ ਦਮ ਆਇਆ, ਨਾ ਉਹਨੇ ਬ੍ਰੇਕ ਲਾਉਣ ਦਾ ਟਾਈਮ ਦਿੱਤਾ ਨਾ ਕੁਛ ਦਿੱਤਾ, ਮਤਲਬ ਇੰਜ ਆਇਆ ਇੱਕੋ ਦੀ, ਇੰਜ ਕ੍ਰਾਸ ਕਰਦੇ ਠਾਹ ਮਾਰੀ ਉਹਨੇ ਆ ਕੇ ਵਿੱਚ ਗੱਡੀ ਦੇ।
ਹਾਂਜੀ। ਹੂੰ। ਠੀਕ ਹੈ। ਕੋਈ ਜਾਨੀ ਨੁਕਸਾਨ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੈ, ਬਚ ਗਿਆ ਰੱਬ।
ਤੁਹਾਡੇ ਜਿਹੜੇ ਸੀ, ਡਰਾਈਵਿੰਗ ਕੌਣ ਕਰ ਰਿਹਾ ਸੀ?
ਡਰਾਈਵ ਮੈਂ ਹੀ ਕਰ ਰਿਹਾ ਸੀ ਗੱਡੀ।
ਤੇ ਅਹ, ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ ਤੁਸੀਂ?
ਮੈਂ ਕੁਰੂਕਸ਼ੇਤਰ ਹਰਿਆਣੇ ਦਾ।
ਹਾਂਜੀ।
ਕੁਰੂਕਸ਼ੇਤਰ ਹਰਿਆਣੇ ਦਾ।